ਇਹਦੇ ਵਿੱਚ ਹੀ ਅੱਜ ਥਾਣਾ ਲਹਿਰਾ 'ਚ ਇਤਲਾਹ ਮਿਲੀ ਸੀ SHO ਨੂੰ ਕਿ ਕੁਲਦੀਪ ਸਿੰਘ ਨਾਂ ਦੇ ਬੰਦੇ ਨੇ, ਪਿੰਡ ਖੰਡੇਵਾਲ ਦੇ ਨੇ ਆਪਣੀ ਪਤਨੀ ਦਾ ਬੇਰਹਿਮੀ ਨਾਲ ਕਤਲ ਕੀਤਾ ਹੈ ਤੇ ਜਿਹਦੇ ਆਧਾਰ ਤੇ SHO ਵੱਲੋਂ ਕਾਰਵਾਈ ਕਰਦੇ ਹੋਏ ਮੌਕੇ ਤੇ ਪਹੁੰਚ ਕੇ ਤਫਤੀਸ਼ ਕੀਤੀ ਹੈ ਤੇ ਮੌਕੇ ਤੇ ਇਹਦੇ ਘਰ ਦੇ ਵਿੱਚ ਅੰਦਰ ਬੈੱਡਰੂਮ ਦੇ ਵਿੱਚ ਔਰਤ ਦੀ ਲਾਸ਼ ਪਈ ਹੈ ਖੂਨ ਨਾਲ ਲੱਥਪੱਥ, ਜਿਹਦੇ ਚਿਹਰੇ ਤੇ ਤੇ ਗਰਦਨ ਤੇ ਵੀ ਕਾਫੀ ਮਲਟੀਪਲ ਕੱਟ ਨੇ ਤੇ ਕੋਲ ਹੀ ਕੋਲ ਗੰਡਾਸੀ ਜਿਹੜੀ ਨਾਲ ਉਹਨੇ ਕਤਲ ਕੀਤਾ ਹੈ, ਉਹ ਵੀ ਮਿਲ ਗਈ ਹੈ ਤੇ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ ਮੌਕੇ ਤੇ। ਪ੍ਰੋਪਰ ਜਾਬਤੇ ਅਨੁਸਾਰ ਅਸੀਂ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਹਾਂ।
ਸਰ, ਜਿਸ ਤਰ੍ਹਾਂ ਕੁਲਦੀਪ ਸਿੰਘ ਜਿਹੜਾ ਹੈਗਾ ਸੀਗਾ, ਵੀਡੀਓ ਵੀ ਉਹਨੇ ਵਾਇਰਲ ਕਰੀ ਹੈ, ਸੁਣਨ ਚ ਆਇਆ ਵੀ ਉਹ ਥਾਣੇ ਦੇ ਵਿੱਚ ਵੀ ਪਹੁੰਚਿਆ ਮਰਡਰ ਕਰਨ ਤੋਂ ਬਾਅਦ ਹੈਗਾ, ਕੀ ਮਾਮਲਾ?
ਹਾਂਜੀ, ਜਦੋਂ ਸਾਡੀ ਪੁਲਿਸ ਪਾਰਟੀ ਇੱਧਰ ਆ ਗਈ, ਜਦੋਂ ਸਾਨੂੰ ਇਤਲਾਹ ਮਿਲੀ ਤੇ ਹੁਣ ਪਿੱਛੋਂ ਪਤਾ ਲੱਗਿਆ ਵੀ ਉਹ ਜਾ ਕੇ ਥਾਣੇ 'ਚ ਪੇਸ਼ ਸਰੈਂਡਰ ਕਰ ਗਏ ਤੇ ਉਹ ਬਕਾਇਦਾ ਪ੍ਰੋਪਰ ਉਹਦੀ ਹੁਣ ਅਰੈਸਟ ਪਾ ਕੇ ਅਸੀਂ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਕਤਲ ਕਰਨ ਦੇ ਕਾਰਨਾਂ ਦਾ ਪਤਾ ਲੱਗਿਆ ਜੀ ਕੁਛ?
ਦੇਖੋ ਜੀ, ਮੁੱਢਲੀ ਅਜੇ ਜਾਂਚ ਤੋਂ ਤਾਂ ਉਹ ਕੋਈ ਆਪਣੀ ਪਤਨੀ ਤੇ ਸ਼ੱਕ ਵਗੈਰਾ ਕਰਦਾ ਸੀਗਾ ਤੇ ਇਹ ਅਜੇ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤਫਤੀਸ਼ 'ਚ ਵਿਚਾਰਾਂਗੇ ਸਾਰਾ ਕੁਝ।
ਪਰਿਵਾਰ 'ਚ ਕੌਣ ਕੌਣ?
ਪਰਿਵਾਰ 'ਚ ਜਿਹੜੀ ਇਹ ਮ੍ਰਿਤਕ ਹੈਗੀ ਲੇਡੀ, ਇਹਨਾਂ ਦੇ ਤਿੰਨ ਬੱਚੇ ਨੇ, ਦੋ ਬੇਟੀਆਂ ਇੱਕ ਬੇਟਾ। ਇੱਕ 10 ਸਾਲ ਦੀ ਬੇਟੀ, ਇੱਕ 8 ਸਾਲ ਦੀ ਹੈ ਤੇ ਬੇਟਾ 6 ਸਾਲ ਦਾ ਹੈ।
ਸਰ, ਕਿਹੜੀਆਂ ਧਾਰਾਂ ਦੇ ਜਿਹੜੀਆਂ ਲੱਗ ਰਹੀਆਂ ਨੇ?
ਇਹ ਮਰਡਰ ਦਾ ਹੀ ਕੇਸ ਦਰਜ ਕੀਤਾ ਗਿਆ ਜੀ, 103(1) BNS ਦੇ ਤਹਿਤ FIR ਦਰਜ ਕੀਤੀ ਗਈ ਹੈ।
ਹੁਣ ਕਬਜ਼ੇ 'ਚ ਲੈ ਕੇ ਪੋਸਟਮਾਰਟਮ?
ਹਾਂਜੀ, ਉਹ ਆਪਣੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਰਿਹਾ, ਪੋਸਟਮਾਰਟਮ ਲਈ ਭੇਜ ਰਿਹਾ।